ਦੁਆਬੇ ਦੇ ਵਿੱਚ ਲੋਕੀ ਸੱਠਾਂ ਤੋਂ ਸੱਤਰਾਂ ਤੋਂ ਜਾਣ ਲੱਗੇ ਆ। ਹੁਣ ਕਹਿਣਗੇ ਦੁਆਬਾ ਖਾਲੀ ਆ, ਨਹੀਂ, ਦੁਆਬੇ ਵਾਲੇ ਪੰਜਾਬ ਗੇੜਾ ਹਰ ਵਾਰੀ ਮਾਰਦੇ ਆ, ਸਾਲ 'ਚ ਦੋ ਵਾਰੀ ਮਾਰਦੇ ਆ।
ਹੂੰ।
ਕਿੱਦਾਂ ਮਾਰਦੇ ਆ? ਉਹਨਾਂ ਨੇ ਬਾਹਰ ਗਏ, ਮਿਹਨਤਾਂ ਕੀਤੀਆਂ, ਸਾਰਾ ਸੈੱਟ ਕੀਤਾ। ਇੰਗਲੈਂਡ 'ਚ ਦੁਆਬੇ ਦਾ ਨਾਂ ਗੂੰਜਦਾ ਜੀ।
ਹੂੰ।
ਦੁਆਬੇ ਵਾਲਿਆਂ ਕੋਲ ਵੱਡੇ ਵੱਡੇ ਬਿਜ਼ਨਸ ਨੇ ਇੰਗਲੈਂਡ, ਕੈਨੇਡਾ, ਅਮਰੀਕਾ ਦੇ ਵਿੱਚ। ਉਹ ਕਿੱਦਾਂ ਬਣ ਗਏ ਜੇ ਬਾਹਰ ਗਏ? ਲਬਾਣਾ ਕਮਿਊਨਿਟੀ ਆ ਜੀ।
ਹਾਂਜੀ।
ਲਬਾਣੇ ਸਭ ਤੋਂ ਵੱਧ ਬਾਹਰ ਨੇ।
ਯੂਕੇ 'ਚ ਬਹੁਤ ਨੇ।
ਯੂਕੇ, ਅਮਰੀਕਾ, ਅਮਰੀਕਾ ਲਬਾਣੇ ਭਰੇ ਪਏ ਆ।
ਭਰੇ ਪਏ ਆ।
ਠੀਕ ਹੈ ਜੀ। ਮੈਂ ਨਾ ਇਹਨਾਂ ਨੂੰ ਮਿਲਿਆ, ਮੈਂ ਕਿਹਾ ਯਾਰ ਤੁਹਾਨੂੰ ਕੋਈ ਦੁੱਖ ਹੈਗਾ ਪੰਜਾਬ ਛੱਡਣ ਦਾ? ਕਹਿੰਦਾ ਦੁੱਖ ਕਾਹਦਾ ਭਾਜੀ? ਕਹਿੰਦਾ ਬੱਕਰੇ ਬੁਲਾਏ ਪਏ ਆ ਬਾਹਰ ਆ ਕੇ, ਅਸੀਂ ਪੈਸੇ ਚਾਰ ਕਮਾਏ ਆ, ਆਪਣੇ ਭੈਣ ਭਰਾ ਵੀ ਬੁਲਾਏ ਆ, ਆਪ ਵੀ ਸੈੱਟ ਹੋਏ ਆ, ਕੋਈ ਦੁੱਖ ਨਹੀਂ ਪੰਜਾਬ ਛੱਡੇ ਉਹਨਾਂ ਨੂੰ।
ਹੂੰ। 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 ਹੂੰ।
ਆਉਂਦੇ ਆ, ਟੌਰ ਨਾਲ ਘੁੰਮਦੇ, ਫੇਰ ਚਲ ਜਾਂਦੇ ਆ। ਸੈੱਟ ਸਾਨੂੰ ਹੋਣਾ ਪੈਂਦਾ, ਸਟਰਗਲ ਕਰਨਾ ਪੈਂਦਾ।
ਕਈ ਤਾਂ ਇਹ ਵੀ ਛੇ ਮਹੀਨੇ ਇੱਥੇ ਰਹਿੰਦੇ, ਛੇ ਮਹੀਨੇ ਬਾਹਰ ਰਹਿੰਦੇ।
ਬਹੁਤ ਨੇ ਜੀ, ਬਹੁਤ ਪੰਜਾਬੀ ਆ। ਚੜ੍ਹਦੇ ਸਿਆਲ ਉਹ ਇੰਡੀਆ ਲੈਂਡ ਕਰ ਜਾਂਦੇ ਆ, ਵਿੰਟਰਸ ਕੱਢ ਕੇ ਫੇਰ ਵਾਪਸ ਕੈਨੇਡਾ, ਅਮਰੀਕਾ।
ਹੂੰ।
ਉਹ ਕਿੱਦਾਂ ਪੋਸੀਬਲ ਹੋਇਆ? ਉਹਨਾਂ ਨੇ ਸਹੀ ਟਾਈਮ ਤੇ ਮਿਹਨਤ ਕੀਤੀ।
ਹੂੰ।
ਜ਼ਿੰਦਗੀ ਦੇ ਅਸਲੀ ਸਾਲ ਉਹਨਾਂ ਨੇ ਜਿਹੜੇ ਕਹਿ ਲਓ ਪਹਿਲੇ ਦਸ ਸਾਲ ਪੂਰਾ ਸੰਘਰਸ਼ ਕੀਤਾ, ਸਿਸਟਮ ਨੂੰ ਸਮਝਿਆ, ਕਿਸੇ ਨੇ ਪੰਪ ਲੈ ਲਿਆ, ਕਿਸੇ ਨੇ ਕੋਈ ਟਰਾਂਸਪੋਰਟ ਬਣਾ ਲਈ, ਉੱਥੋਂ ਇਨਕਮ ਕ੍ਰੀਏਟ ਕਰ ਲਈ, ਫਿਰ ਇਨਵੈਸਟਮੈਂਟਸ ਕਰ ਲਈਆਂ, ਲਾਈਫ ਨੂੰ ਫਾਈਨੈਂਸ਼ੀਅਲੀ ਫ੍ਰੀ ਕਰ ਲਿਆ।
ਹੂੰ। ਹੂੰ।
ਕਿੰਨੇ ਲੋਕੀ ਨੇ, ਤੁਸੀਂ ਆਹ ਲਾ ਲਓ ਪੰਜਾਬ 'ਚ ਕਿੰਨੇ ਲੋਕੀ ਫਾਈਨੈਂਸ਼ੀਅਲੀ ਫ੍ਰੀ ਆ। ਜ਼ਮੀਨਾਂ ਸਾਰਿਆਂ ਕੋਲ ਨਹੀਂ ਹੈਗੀ, ਮੈਂ ਅੱਜ ਔਨ ਸਕਰੀਨ ਕਹਿ ਰਿਹਾ ਵਾਂ।
ਹੂੰ।
ਹਰ ਬੰਦਾ ਕਿੱਲੇ ਵਾਲਾ ਨਹੀਂ ਆ, ਹਰ ਬੰਦਾ ਕਹਿ ਲਓ ਵੀ ਪਰਿਵਾਰ ਤੋਂ ਪਿੱਛੋਂ ਫਾਈਨੈਂਸ਼ੀਅਲੀ ਸੌਖਾ ਨਹੀਂ ਆ।
ਹੂੰ। ਹੂੰ।
ਸਾਡੇ ਮਾਪਿਆਂ ਦੀ ਉਮੀਦ ਸਾਡੇ ਤੋਂ ਸੀਗੀ ਵੀ ਸਾਡੇ ਬੱਚੇ ਬਾਹਰ ਜਾਣਗੇ, ਸੈੱਟ ਹੋਣਗੇ, ਪਰ ਬੱਚੇ ਤਾਂ ਪੁੱਠੇ ਪਾਸੇ ਹੋ ਗਏ, ਉਹ ਇਮੋਸ਼ਨਲ ਹੋਣ ਲੱਗ ਗਏ। ਇੱਕ ਬੱਚੇ ਨੇ ਜਿਹਨੇ ਸੰਘਰਸ਼ ਜ਼ਿੰਦਗੀ ਦਾ ਕਰਨਾ ਸੀ ਇੱਕੀ ਬਾਈ ਸਾਲ ਦੀ ਉਮਰ ਦੇ ਵਿੱਚ, ਹਨਾ, ਉਹਨੂੰ ਕਿਹਾ ਜਾਂਦਾ ਵੀ ਤੂੰ ਵਿਹਲਾ ਰਹਿ, ਤੂੰ ਕਾਲਜ ਜਾ ਕੇ ਪੜ੍ਹ, ਤੂੰ ਚੌਵੀ ਸਾਲ ਤੱਕ ਪੜ੍ਹ, ਪੱਚੀ ਸਾਲ ਤੱਕ ਪੜ੍ਹ, ਫਿਰ ਦੇਖੀ ਜੌਬ ਦਾ ਕੀ ਕਰਨਾ।
ਹੂੰ। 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 ਫੇਰ ਦੇਖੀ ਜੌਬ ਦਾ ਕੀ ਕਰਨਾ।
ਇੱਕ ਟੈਕਨੀਕਲ ਗੱਲ ਸੋਚਿਓ, ਯੂਜ਼ਲੀ ਕੀ ਹੁੰਦਾ ਵੀ ਬੱਚਾ ਚੌਵੀ ਪੱਚੀ ਸਾਲ ਦਾ ਪੰਜਾਬ 'ਚ ਪੜ੍ਹਦਾ ਹੁੰਦਾ, ਛੱਬੀਵੇਂ ਸਾਲ ਦੇ ਵਿੱਚ ਕਾਲਜ ਤੋਂ ਬਾਹਰ ਨਿਕਲਦਾ, ਉਹਦੇ ਵਿਆਹ ਦਾ ਜ਼ੋਰ ਪੈ ਜਾਂਦਾ ਵੀ ਵਿਆਹ ਕਰਾ, ਉਹ ਇੱਕ ਆਰਡੀਨਰੀ ਜੌਬ ਨਾਲ ਵਿਆਹ ਕਰਾ ਲੈਂਦਾ, ਫਿਰ ਉਹ ਤੋਂ ਖਰਚੇ ਨਹੀਂ ਪੂਰੇ ਜਾਂਦੇ।
ਹੂੰ। ਕੰਮ।
ਜ਼ਿੰਦਗੀ ਦਾ ਜਿਹੜਾ ਸੰਘਰਸ਼ ਜਿਹੜੇ ਅਰਲੀ ਕਰਦੇ ਆ ਨਾ, ਬਾਅਦ 'ਚ ਉਹੀ ਨਜ਼ਾਰੇ ਵੱਢਦੇ ਆ।
ਹੂੰ।
ਜਿਹੜਾ ਵੀਹ ਤੋਂ ਤੀਹ ਸਾਲ ਦਾ ਪੀਰੀਅਡ ਆ ਨਾ ਜੀ, ਇਹ ਮਿਹਨਤ ਦਾ ਪੀਰੀਅਡ ਆ, ਇਹ ਸਭ ਤੋਂ ਵੱਧ ਕੰਮ ਕਰਨ ਦਾ ਪੀਰੀਅਡ ਆ।
ਹੂੰ।
ਹੁਣ ਇਹ ਟਾਈਮ ਤੇ ਅਸੀਂ ਕੰਮ ਕਰਨਾ ਸੀ, ਸਾਨੂੰ ਯਾਦ ਆ ਗਿਆ ਵੀ ਨਹੀਂ ਮੈਨੂੰ ਰੋਟੀ ਖਾਣੀ ਆ, ਮੈਨੂੰ ਮੰਮੀ ਦਾ ਪਿਆਰ ਚਾਹੀਦਾ ਵਾ। ਜਿਨ੍ਹਾਂ ਨੇ ਘਰ ਛੱਡੇ ਨੇ, ਤਰੱਕੀ ਉਹਨਾਂ ਨੇ ਹੀ ਕੀਤੀ ਆ। ਦੇਖੋ ਮੇਰੀ ਮੰਮੀ ਮੇਰੇ ਮੇਰਾ ਧਿਆਨ ਰੱਖ ਸਕਦੀ, ਸਾਰੀ ਜ਼ਿੰਦਗੀ ਨਹੀਂ ਰੱਖ ਸਕਦੀ।
ਹੂੰ।
ਮੇਰਾ ਫਰਜ਼ ਆ ਮੇਰੀ ਫੈਮਿਲੀ ਵਾਸਤੇ ਉਹਨਾਂ ਨੂੰ ਚੰਗੀ ਜ਼ਿੰਦਗੀ ਦੇਣ ਦਾ, ਤੇ ਚੰਗੀ ਜ਼ਿੰਦਗੀ ਵਾਸਤੇ ਫਾਈਨੈਂਸ਼ੀਅਲਸ ਚਾਹੀਦੇ ਹੁੰਦੇ ਆ।
ਹੂੰ।
ਕਿੱਥੋਂ ਆਉਣੇ ਆ ਵੀਰੇ ਸਾਡੇ ਕੋਲ? ਮੈਂ ਨਾ ਇੰਡੀਆ ਵਾਸਤੇ ਕਈ ਵਾਰੀ ਐਡ ਚਲਾਈ ਆ ਨਾ, ਵੀ ਦੁੱਖ ਲੱਗਦਾ ਵੀ ਚਾਲੀ ਚਾਲੀ ਸਾਲ ਦੇ ਬੰਦੇ, ਪੀ ਐਚ ਡੀ ਪਾਸ ਬੰਦੇ ਜੋਬਾਂ ਲੱਭਦੇ ਫਿਰਦੇ ਆ।
ਕਈ ਵਾਰੀ ਇਹ ਹੁੰਦਾ ਵੀ ਅਸੀਂ ਤੀਹ ਤੀਹ ਸਾਲ ਦੇ ਹੋ ਗਏ, ਪੰਤਾਲੀ ਪੰਤਾਲੀ ਸਾਲ ਦੇ ਲੋਕਾਂ ਨਾਲ ਇੰਟਰਵਿਊ ਕਰ ਰਹੇ ਹਾਂ, ਉਹ ਅੱਜ ਵੀ ਕਹਿੰਦੇ ਨੇ ਬਾਈ ਕਾਸ਼ ਕਦੇ ਬਾਹਰ ਜਾਣ ਦਾ ਮੌਕਾ ਮਿਲ ਜਾਂਦਾ, ਨਿਕਲ ਜਾਂਦੇ। ਤੁਸੀਂ ਇਹ ਚਲੋ ਇਹ ਛੱਡੋ ਆਪਾਂ, ਹੈ ਨਾ, ਜਿੰਨਾ ਪੰਜਾਬ ਦਾ ਲੀਡਰ ਹੈ, ਇੰਡੀਆ ਦਾ ਲੀਡਰ ਹੈ, ਜਿੰਨੇ ਇੰਡੀਆ ਦੇ ਵਿੱਚ ਕਹਿ ਲਓ ਵੀ ਗ੍ਰੇਡ ਏ ਬੀ ਹੈ ਨਾ ਅਫਸਰ ਨੇ, ਜਾਂ ਕੋਈ ਤਕੜੇ ਕਹਿ ਲਓ ਵੀ ਜਿਹੜੇ ਤਕੜੀ ਪੋਸਟ ਦੀ ਬਿਊਰੋਕ੍ਰੇਸੀ ਆ, ਜਾਂ ਕਹਿ ਲਓ ਕੋਈ ਤਕੜਾ ਬਿਜ਼ਨਸਮੈਨ ਆ, ਸਭ ਦੇ ਜਵਾਕ ਬਾਹਰ ਨੇ।
ਹੂੰ ਹੂੰ
ਕਿਸੇ ਦਾ ਬੱਚਾ ਉਰੇ ਨਹੀਂ ਹੈਗਾ ਕਿ ਸਭ ਸਭ ਦੇ ਕਿਸੇ ਦਾ ਕੈਨੇਡਾ, ਕਿਸੇ ਦਾ ਅਮਰੀਕਾ, ਕਿਸੇ ਦਾ ਆਸਟ੍ਰੇਲੀਆ, ਕਿਸੇ ਦਾ ਨਿਊਜ਼ੀਲੈਂਡ ਆ। ਇੱਕ ਲੋਅਰ ਮਿਡਲ ਕਲਾਸ ਦੀ ਜਦੋਂ ਬਾਹਰ ਜਾਣ ਦੀ ਵਾਰੀ ਆਉਂਦੀ ਆ, ਉਹਨੂੰ ਇਹ ਸਮਝਾ ਦਿੱਤਾ ਜਾਂਦਾ ਵੀ ਤੂੰ ਕੁਰਬਾਨੀਆਂ ਵਾਸਤੇ ਜੰਮਿਆ, ਕੁਰਬਾਨੀ ਕਿੱਥੇ ਦੇਣੀ ਆ, ਤੂੰ ਜਾ ਕੇ ਭਾਈ ਧਰਨੇ ਲਾਣੇ ਨੇ, ਤੂੰ ਇਹਦੇ ਨਾਲ ਲੜਨਾ, ਤੂੰ ਉਹਦੇ ਨਾਲ ਲੜਨਾ ਜਾ ਕੇ। ਇਹਨਾਂ ਨੂੰ ਸਮਝ ਹੀ ਨਹੀਂ ਆਇਆ ਵੀ ਸਾਡੇ ਕੰਮ ਕਰਨ ਦਾ ਟਾਈਮ, ਅਸੀਂ ਪੈਸੇ ਕਮਾਉਣੇ ਆ।
ਹੂੰ
ਲੋਅਰ ਮਿਡਲ ਕਲਾਸ ਨੂੰ ਹੋਰ ਜ਼ਿੰਮੇਵਾਰੀਆਂ 'ਚ ਉਲਝਾ ਦਿੱਤਾ ਗਿਆ।
ਧਰਨੇ ਨਾਲ ਦੀ ਗੱਲ ਤਾਂ ਕਰਦੇ ਵੀ ਇਮੀਗ੍ਰੇਸ਼ਨਾਂ ਦੇ ਬਾਹਰ ਵੀ ਧਰਨੇ ਲੱਗ ਜਾਂਦੇ।
ਉਹ ਰਾਜਾ ਭਾਜੀ ਇਹ ਕੰਟਰੋਵਰਸ਼ੀਅਲ ਹੋ ਜਾਊਗਾ ਫਿਰ ਕਦੇ ਇਹ ਨਹੀਂ ਪਤਾ ਸਾਡੇ ਬਾਹਰ ਲੱਗ ਜੇ, ਪਰ ਸਾਡਾ ਕਦੀ ਨੌਬਤ ਇੱਦਾਂ ਦੀ ਆਈ ਨਹੀਂ ਹੈਗੀ।
ਹੂੰ ਹੂੰ
ਪਰ ਇਹ ਹੋਇਆ ਇੱਦਾਂ ਹੈਗਾ ਵਾ, ਆਮ ਘਰਾਂ ਦੇ ਬੱਚੇ ਸਿਰਫ ਵਰਤਣ ਵਾਸਤੇ ਰੱਖੇ ਜਾਂਦੇ ਆ, ਚਾਹੇ ਉਹਨੂੰ ਕੋਈ ਅਫਸਰ ਵਰਤੇ, ਚਾਹੇ ਕੋਈ ਲੀਡਰ ਵਰਤੇ, ਚਾਹੇ ਉਹਨੂੰ ਕੋਈ ਹੋਰ ਵਰਤੇ।
ਹੂੰ ਹੂੰ
ਪਰ ਇਹ ਕੈਨੇਡਾ ਅਮਰੀਕਾ ਸੀ ਜਿਹਨਾਂ ਨੇ ਆਮ ਘਰ ਦੇ ਬੱਚਿਆਂ ਨੂੰ ਐਕਸੈਪਟ ਕੀਤਾ। ਸਾਡੇ ਵਰਗੇ ਚਲੋ ਅਸੀਂ ਆਮ ਪਰਿਵਾਰਾਂ ਦੇ ਉੱਠੇ ਹੋਏ ਹਾਂ, ਸਾਡੇ 'ਚ ਕਦੀ ਇੰਨੀ ਹਿੰਮਤ ਹੀ ਨਹੀਂ ਸੀ ਪੈਣੀ ਵੀ ਅਸੀਂ ਕਦੇ ਵੱਡੀ ਥਾਂ 'ਤੇ ਚੱਲ ਜਾਈਏ।
ਹੂੰ
ਫਾਈਵ ਸਟਾਰ ਹੋਟਲ ਦੇ ਵਿੱਚ ਰਹਿਣ ਦਾ ਖਰਚਾ ਵੀਹ ਪੱਚੀ ਪੱਚੀ ਹਜ਼ਾਰ ਰੁਪਈਆ ਆਉਂਦਾ ਇੱਕ ਰਾਤ ਦਾ।
ਇੱਕ ਰਾਤ ਦਾ।
ਹੁਣ ਜਿਹਦੀ ਤਨਖਾਹ ਹੀ ਵੀਹ ਹਜ਼ਾਰ ਆ ਮਹੀਨੇ ਦੀ, ਉਹ ਕੀ ਜਾਊਗਾ? ਹੁਣ ਕਈ ਕਹਿਣਗੇ ਲੈ ਐਡੀਆਂ ਖਵਾਇਸ਼ਾਂ ਕਿਉਂ ਕਿਉਂ ਬਾਈ ਅਸੀਂ ਕੁਰਬਾਨੀਆਂ ਵਾਸਤੇ ਜੰਮੇ ਹੋਏ ਹਾਂ, ਅਸੀਂ ਸਾਰੀ ਜ਼ਿੰਦਗੀ ਕੁਰਬਾਨੀਆਂ ਹੀ ਕਰਨੀਆਂ ਨੇ।
ਹੂੰ
ਇਹ ਪਰਦੇਸ ਅਸੀਂ ਜਿਹਨੇ ਦਿਖਾਇਆ। ਹੁਣ ਮੈਂ ਕਿੰਨੇ ਲੋਕਾਂ ਨੂੰ ਜਾਣਦਾ ਜਿਹਨਾਂ ਨੂੰ ਇੰਡੀਆ ਦੇ ਵਿੱਚ ਕਿਸੇ ਨੇ ਪੁੱਛਿਆ ਨਹੀਂ ਸੀ, ਉਹ ਪਰਦੇਸ ਗਏ, ਕਾਮਯਾਬ ਹੋਏ, ਸਾਰੇ ਪਾਸੇ ਬੱਲੇ ਬੱਲੇ।
ਹੂੰ
ਮੈਂ ਸਭ ਨੂੰ ਕਹਿੰਦਾ ਵੀ ਤੁਹਾਡੇ ਫਾਈਨੈਂਸ਼ੀਅਲ ਸਟੇਟਸ ਨੇ ਹੀ ਤੁਹਾਨੂੰ ਇੱਜ਼ਤ ਦਿਵਾਉਣੀ ਆ, ਚਾਹੇ ਉਹ ਇੰਡੀਆ ਚਾਹੇ ਉਹ ਕੈਨੇਡਾ।
ਹੂੰ
ਪਰ ਕੈਨੇਡਾ ਅਮਰੀਕਾ 'ਚ ਇੱਕ ਗੱਲ ਹੈਗੀ, ਤੁਹਾਡੇ ਕੋਲ ਓਪਰਚੁਨਿਟੀਆਂ ਹੈਗੀਆਂ ਨੇ। ਹੁਣ ਦੇਖੋ ਜਿਹੜੇ ਹੋਇਆ ਕੀ ਆ ਵੀ ਜਿਹੜੇ ਤਾਂ ਚੰਗੇ ਪਰਿਵਾਰਾਂ ਦੇ ਬੱਚੇ ਜਿਹਨਾਂ ਨੂੰ ਟੇਬਲ 'ਚ ਸਰਵ ਹੁੰਦਾ ਸੀ ਉਰੇ, ਉਹ ਗਏ ਬਾਹਰ।
ਹੂੰ ਹੂੰ
ਉਹਨਾਂ ਨੇ ਦੇਖਿਆ ਵੀ ਸਾਡੇ ਤਾਂ ਕੋਈ ਪੁੱਛ ਪੁੱਛ ਨਹੀਂ ਕਰਦਾ ਉਰੇ, ਡੈਡੀ ਦਾ ਫੋਨ ਨਹੀਂ ਚੱਲਦਾ ਹੈਗਾ।
ਹੂੰ ਹੂੰ
ਉਹ ਤਾਂ ਕਹਿੰਦਾ ਜੀ ਹਾਏ ਅਮਰੀਕਾ ਹਾਏ ਕੈਨੇਡਾ ਬੜਾ ਔਖਾ ਜੀ, ਹੁਣ ਜਿਹੜੇ ਸੰਘਰਸ਼ ਵਾਲੇ ਬੱਚੇ ਸੀਗੇ, ਜਿਹੜੇ ਜਿਹਦਾ ਜਿਹਦਾ ਬਾਪੂ ਕਿਤੇ ਕਲਰਕ ਲੱਗਿਆ ਹੋਇਆ, ਜਿਹਦੇ ਪਿਓ ਕੋਲ ਦੋ ਕਿੱਲੇ ਸੀਗੇ, ਉਹਨੂੰ ਪਤਾ ਸੀ ਵੀ ਬਈ ਮਜਬੂਰੀ ਆ ਕਰੇ, ਉਹ ਨਹੀਂ ਵਾਪਸ ਆਏ।
ਬੜਾ ਔਖਾ। ਉਹ ਨਹੀਂ ਵਾਪਸ ਆਏ ਆਏ ਨਹੀਂ। ਹੂੰ
ਜਿਨ੍ਹਾਂ ਦੇ ਕੋਲ ਕਿੱਲਾ ਜ਼ਮੀਨ ਸੀ, ਦੋ ਕਿੱਲੇ ਜ਼ਮੀਨ ਸੀ, ਉਹ ਕੀ ਖੇਤੀ ਕਰਦੇ? ਮੈਨੂੰ ਨਾ ਕੋਈ ਬੰਦਾ ਸੀ, ਦੋ ਜਣੇ ਦੋਸਤ ਖੜ੍ਹੇ ਅਤੇ ਕੋਈ ਤੀਜਾ ਬੰਦਾ ਆ ਕੇ ਕਹਿੰਦਾ ਵੀ ਤੇਰੇ ਨਾਲ ਦੇ ਮੁੰਡੇ ਕੋਲ ਜ਼ਮੀਨ ਕਿੰਨੀ ਆ? ਕਹਿੰਦਾ ਢਾਈ ਕਿੱਲੇ। ਕਹਿੰਦਾ ਤੂੰ ਤਾਂ ਔਰਗੈਨਿਕ ਫਾਰਮਿੰਗ ਕਰ ਲਾ, ਤੂੰ ਸੂਰ ਫਾਰਮਿੰਗ ਕਰ ਲਾ, ਤੂੰ ਬੱਕਰੀਆਂ ਰੱਖ ਲਿਆ। ਮੈਂ ਪੁੱਛਿਆ, ਮੈਂ ਭਾਈ ਸਾਹਿਬ ਆਪਾਂ ਕੀ ਕਰਦੇ ਹਾਂ? ਕਹਿੰਦਾ ਯਾਰ ਆਪਾਂ ਬਾਹਰ ਰਹਿੰਦੇ ਹਾਂ, ਉੱਥੇ ਆਪਣੇ ਕੋਲ ਇੱਕ ਦੋ ਸਟੋਰ ਨੇ, ਆਪਾਂ ਉੱਥੇ ਖੁਸ਼ ਹਾਂ। ਮੈਂ ਤੁਸੀਂ ਰੱਖ ਲਓ ਆ ਕੇ ਜੀ।
ਹੂੰ
ਕਿਉਂ ਅਸੀਂ ਆਹੀ ਸਾਰੇ ਕੁਛ ਕਰੀ ਜਾਣਾ ਯਾਰ?
ਹੂੰ
ਅਸੀਂ ਨਹੀਂ ਵੱਡੀਆਂ ਗੱਡੀਆਂ ਦੀ ਖੁਆਇਸ਼ ਦੇਖ ਸਕਦੇ, ਸਾਡੇ ਮਾਂ ਪਿਓ ਨਹੀਂ ਘੁੰਮ ਸਕਦੇ ਚੰਗੀਆਂ ਥਾਵਾਂ 'ਤੇ।
ਹੂੰ ਹੂੰ
ਇਹ ਲੋਅਰ ਮਿਡਲ ਕਲਾਸ ਨੂੰ ਖਾਸ ਕਰਕੇ ਪੰਜਾਬ 'ਚ ਹਿੰਮਤ ਕਿਹਨੇ ਬਖਸ਼ੀ ਆ? ਪਰਦੇਸ ਨੇ। ਦੁਆਬੇ ਵਾਲੇ ਮੇਰੇ ਬੜੇ ਦੋਸਤ ਨੇ, ਮੇਰੀ ਸੇਮ ਉਮਰ ਦੇ ਨਹੀਂ, ਮੇਰੇ ਤੋਂ ਵੱਡੇ। ਮੈਂ ਉਹਨਾਂ ਨੂੰ ਪੁੱਛਿਆ ਕਰਨਾ, ਬਾਈ ਤੁਸੀਂ ਕਿਉਂ ਬਾਹਰ ਗਏ? ਕਹਿੰਦੇ ਜਸਕੀਰਤ, ਜ਼ਮੀਨਾਂ ਸੀਗੀਆਂ ਦੋ ਕਿੱਲੇ, ਪੰਜ ਕਿੱਲੇ, ਭਰਾ ਸੀ ਸੱਤ ਸੱਤ, ਉਹਦੇ 'ਚ ਕੀ ਖਾਂਦੇ, ਕੀ ਕਰਦੇ?
ਹੂੰ।
ਲੋਕੀ ਸ਼ਿਪਾਂ ਰਾਹੀਂ ਬਾਹਰ ਤੱਕ ਗਏ ਨੇ, ਕਿੰਨੇ ਕਾਮਯਾਬ ਹੋ ਗਏ। ਚੜ੍ਹਦੀ ਕਲਾ ਵਾਲੇ ਲੋਕ ਸੀ ਬਾਈ, ਕੋਈ ਗੱਲ ਨਹੀਂ, ਅੱਜ ਔਖੇ ਕੱਲ੍ਹ ਸੌਖੇ ਹੋ ਜਾਵਾਂਗੇ, ਕੋਈ ਗੱਲ ਨਹੀਂ, ਅੱਜ ਔਖੇ ਕੱਲ੍ਹ ਸੌਖੇ ਹੋ ਜਾਵਾਂਗੇ। ਉਹਨਾਂ ਨੇ ਬਥੇਰਾ ਕੁਝ ਜੋੜਿਆ। ਤੁਹਾਨੂੰ ਮੈਂ ਇੱਕ ਗੱਲ ਇਹ ਦੱਸਦਾ ਵਾਂ, ਕਿੰਨੇ ਲੋਕਾਂ ਨੇ ਪਰਦੇਸ ਤੋਂ ਪੈਸਾ ਕਮਾਇਆ, ਸੈੱਟ ਹੋਏ ਨੇ, ਉਹ ਕੈਮਰੇ ਮੂਹਰੇ ਨਹੀਂ ਆਉਂਦੇ ਹੈਗੇ।
ਨਹੀਂ ਆਉਂਦੇ।
ਉਹਨਾਂ ਨੂੰ ਡਰ ਲੱਗਦਾ ਵੀ ਨਜ਼ਰ ਨਾ ਲੱਗ ਜੇ, ਕੋਈ ਮੰਗ ਨਾ ਲਵੇ, ਸੇਫਟੀ ਇਸ਼ੂਜ਼ ਹੋ ਜਾਂਦੇ ਆ।
ਨਜ਼ਰ ਨਾ ਲੱਗ ਜੇ, ਹੂੰ। ਹੂੰ।
ਪਰ ਜਿਹਨੇ ਕਦੀ ਜ਼ਿੰਦਗੀ ਦੇ ਵਿੱਚ ਕਹਿ ਲਓ ਵੀ ਕੋਈ ਪਹਾੜ ਨਹੀਂ ਚੜ੍ਹਿਆ, ਉਹ ਕਹਿੰਦਾ ਵੀ ਮੈਂ ਦੱਸੂ ਹਿਮਾਲਿਆ ਪਰਬਤ ਕਿਵੇਂ ਚੜ੍ਹੀਦਾ।
ਹੂੰ।
ਜਿਹਨੇ ਕਦੀ ਮਹੱਲਾ ਨਹੀਂ ਟੱਪਿਆ ਹੁੰਦਾ, ਜਿਹਨੇ ਕਦੀ ਪੰਜਾਬ ਦੀ ਹੱਦ ਨਹੀਂ ਟੱਪੀ, ਸ਼ੰਭੂ ਬਾਰਡਰ ਨਹੀਂ ਟੱਪਿਆ, ਉਹ ਕਹਿੰਦਾ ਜੀ ਕੈਨੇਡਾ ਦੇ ਹਾਲਾਤ ਬੜੇ ਔਖੇ ਨੇ। ਕਿੱਦਾਂ ਔਖੇ ਹੋ ਗਏ ਵੀਰੇ? ਤੁਸੀਂ ਕਦੀ ਗਏ ਹੋ?
ਉੱਥੇ ਦੇ ਸਟੂਡੈਂਟਸ ਤਾਂ ਕਹਿੰਦੇ ਹੀ ਨੇ ਨਾ।
ਵੀਰ ਜੀ ਦੇਖੋ, ਕੋਈ ਵੀ ਥਾਂ ਹੈ, ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਸਾਨੂੰ ਸਮਝਣ ਨੂੰ ਟਾਈਮ ਲੱਗਦਾ ਵਾ ਵੀ ਸਾਨੂੰ ਉਹਦੇ ਦੇ ਲਾਜ਼ ਕੀ ਨੇ, ਲੋਕੀ ਗੱਲ ਕਿਵੇਂ ਕਰਦੇ ਆ, ਸੈਂਸ ਕੀ ਆ, ਪ੍ਰਾਈਵੇਸੀ ਕੀ ਆ, ਇਹਨੂੰ ਟਾਈਮ ਲੱਗਦਾ।
ਹੂੰ। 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 ਹੂੰ।
ਅਸੀਂ ਕੈਨੇਡਾ ਨੂੰ ਪੰਜਾਬ ਵਾਂਗੂ ਚਾਹੁੰਦੇ ਆ ਵੀ ਮੇਰੇ ਮੰਮੀ ਡੈਡੀ ਮੈਨੂੰ ਇੰਡੀਆ 'ਚ ਸਪੈਸ਼ਲ ਟਰੀਟਮੈਂਟ ਦਿੰਦੇ ਸੀਗੇ ਜੀ, ਡੈਡੀ ਦੇ ਫੋਨ 'ਤੇ ਕੰਮ ਹੋ ਜਾਂਦੇ ਸੀ, ਮੈਨੂੰ ਬਾਹਰ ਵੀ ਉਹੀ ਟਰੀਟਮੈਂਟ ਚਾਹੀਦਾ।
ਹੂੰ। ਹੂੰ।
ਕੁਛ ਕੀ ਆ ਵੀ ਸਾਡੇ ਪੇਰੈਂਟਸ ਨੇ ਬੱਚਿਆਂ ਨੂੰ ਪੋਲੇ ਬਣਾ ਤਾ ਵੀ ਰੀਅਲ ਲਾਈਫ ਦਿਖਾਈ ਨਹੀਂ ਹੈਗੀ।
ਹੂੰ।
ਘਰੋਂ ਬੁਲਟ ਮਿਲ ਜਾਣਾ, ਘਰੋਂ ਗੱਡੀਆਂ ਮਿਲ ਜਾਣੀਆਂ, ਕਹਿ ਲਓ ਵੀ ਪੂਰੇ ਪੈਸੇ ਆ ਜਾਣੇ, ਅਤੇ ਜਦੋਂ ਬਾਹਰ ਜਾ ਕੇ ਦੇਖਿਆ ਕਿਸੇ ਨੇ ਪੁੱਛਿਆ ਨਹੀਂ ਗਾ। ਉਹ ਕਹਿੰਦੇ ਸਾਡੇ ਜਵਾਕ ਨੂੰ ਪੁੱਛਿਆ ਨਹੀਂ ਹੈਗਾ।
ਹੂੰ।
ਰੀਅਲ ਲਾਈਫ ਹੋਰ ਹੈ ਬਾਈ। ਹੁਣ ਚਲੋ ਕੋਈ ਪੰਜਾਬ 'ਚ ਆਉਂਦਾ ਕੋਈ, ਅਸੀਂ ਕਹਿੰਦੇ ਨੇ ਪ੍ਰਵਾਸੀ ਬੜੇ ਸੈੱਟ ਹੋ ਜਾਂਦੇ ਆ ਕੇ ਉਰੇ, ਕਹਿੰਦੇ ਨਾ ਆਪਾਂ ਵੀ ਕੋਈ ਬਿਹਾਰੀ ਉੱਠ ਕੇ ਆਇਆ ਜੀ ਪੰਜਾਬ 'ਚ ਕੰਮ ਸੈੱਟ ਕਰ ਗਿਆ। ਕਿਵੇਂ ਸੈੱਟ?